ਪੰਜਾਬ ਦੇ 7 ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨੂੰ ਮੁਲਾਜ਼ਮ ਮੰਗਾਂ ਵਿਚਾਰਨ ਲਈ ਅੱਜ ਫੇਰ ਮਿਲਿਆ ਜਵਾਬ। ਪੰਜਾਬ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨੇ ਬਜਟ ਸੈਸ਼ਨ ਦੌਰਾਨ 24 ਅਤੇ 25 ਮਾਰਚ ਨੂੰ ਵਿਧਾਨ ਸਭਾ ਵੱਲ ਮਾਰਚ ਕੀਤਾ ਸੀ। 24 ਮਾਰਚ ਨੂੰ ਪੈਨਸ਼ਨਰਾਂ ਨੇ ਅਤੇ 25 ਮਾਰਚ ਨੂੰ ਮੁਲਾਜ਼ਮਾਂ ਅਤੇ ਮਾਨ ਭੱਤਾ ਵਰਕਰਾਂ ਨੇ ਮੋਹਾਲੀ ਰੈਲੀ ਕਰਨ ਤੋਂ ਉਪਰੰਤ ਚੰਡੀਗੜ੍ਹ ਵੱਲ, ਵਿਧਾਨ ਸਭਾ ਵੱਲ ਰੋਸ ਮਾਰਚ ਕੀਤਾ। ਰੋਸ ਮਾਰਚ ਕਰਦਿਆਂ ਦੌਰਾਨ ਮੁਲਾਜ਼ਮ ਚੰਡੀਗੜ੍ਹ ਏਰੀਏ ਵਿੱਚ ਦਾਖਲ ਹੋ ਗਏ, ਤਾਂ ਉੱਥੋਂ ਪ੍ਰਸ਼ਾਸਨ ਨੇ ਸਬ ਕਮੇਟੀ ਨਾਲ ਮੀਟਿੰਗ ਤੈਅ ਕਰਾਈ, ਤਾਂ ਕਿ ਜੋ 15 ਅਪ੍ਰੈਲ ਦੀ ਨਿਸ਼ਚਿਤ ਕੀਤੀ ਗਈ। ਜਦੋਂ ਅੱਜ 15 ਅਪ੍ਰੈਲ ਨੂੰ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਦੇ ਆਗੂ ਮੀਟਿੰਗ ਕਰਨ ਲਈ ਚੰਡੀਗੜ੍ਹ ਪਹੁੰਚੇ, ਤਾਂ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਅੱਜ ਕਿਸੇ ਕਿਸਮ ਦੀ ਮੀਟਿੰਗ ਨਹੀਂ ਹੈ, ਕਿਉਂਕਿ ਸਰਕਾਰ ਨੇ ਅੱਜ ਮੀਟਿੰਗ ਤੈਅ ਨਹੀਂ ਕੀਤੀ। ਇਸ ਨਿਰਾਸ਼ਾ ਦੇ ਵਿੱਚ ਰੋਸ ਪ੍ਰਗਟ ਕਰਦਿਆਂ ਉਹਨਾਂ ਉੱਥੇ ਚੰਡੀਗੜ੍ਹ ਪਾਰਕ ਦੇ ਵਿੱਚ ਮੀਟਿੰਗ ਕੀਤੀ ਤੇ ਸੱਦਾ ਦਿੱਤਾ 7 ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ, ਹੁਣ ਘਰੇ ਬੈਠਣ ਦਾ ਸਮਾਂ ਨਹੀਂ ਹੈ, ਸਾਰੇ ਮੁਲਾਜ਼ਮ ਹੀ ਸੜਕਾਂ ਦੇ ਉੱਤੇ ਆਉਣ ਤੇ ਆਪਣੀਆਂ ਜੋ ਸੱਤ ਅੱਠ ਸਾਂਝੀਆਂ ਮੰਗਾਂ, ਉਹਨਾਂ ਲਈ ਪ੍ਰਦਰਸ਼ਨ ਕਰਨ ਤੇ ਸਰਕਾਰ ਤੇ ਦਬਾਅ ਪਾਉਣ ਕਿ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਆਉਣ ਵਾਲੇ ਦਿਨਾਂ ਦੇ ਵਿੱਚ 17 ਅਪ੍ਰੈਲ ਤੋਂ 22 ਅਪ੍ਰੈਲ ਤੱਕ ਇਸ ਰੋਸ ਵਜੋਂ, ਕਿਉਂਕਿ ਸਰਕਾਰ ਬਾਰ-ਬਾਰ ਮੀਟਿੰਗਾਂ ਕੈਂਸਲ ਕਰ ਰਹੀ ਆ, ਮੁੱਖ ਮੰਤਰੀ ਨੇ ਕਦੇ ਵੀ ਮੁਲਾਜ਼ਮਾਂ ਨਾਲ ਮੀਟਿੰਗ ਨਹੀਂ ਕੀਤੀ, ਸਬ ਕਮੇਟੀ ਨੇ ਵੀ ਜੋ ਕਦੇ ਮੀਟਿੰਗ ਕੀਤੀ ਹੈ, ਕੁਝ ਦੇਣ ਵਾਲੇ ਪਾਸੇ ਸਬ ਕਮੇਟੀ ਨਹੀਂ ਚੱਲੀ ਹੈ। ਇਸ ਕਰਕੇ ਜਿੱਥੇ ਤਹਿਸੀਲ ਪੱਧਰਾਂ ਤੇ, ਜ਼ਿਲ੍ਹਾ ਪੱਧਰਾਂ ਤੇ 17 ਤੋਂ 22 ਅਪ੍ਰੈਲ ਤੱਕ ਅਰਥੀਆਂ ਸਾੜੀਆਂ ਜਾਣਗੀਆਂ, ਉਸੇ ਤਰ੍ਹਾਂ ਇਸ ਤੋਂ ਬਾਅਦ, ਇਹ ਤੁਰੰਤ ਐਕਸ਼ਨ ਤੋਂ ਬਾਅਦ 4 ਮਈ ਨੂੰ ਜਲੰਧਰ ਦੇ ਜਸਵੰਤ ਸਮਰਾ ਭਵਨ ਦੇ ਵਿੱਚ ਮੀਟਿੰਗ ਕਰਕੇ ਅਗਲਾ ਸਖਤ ਕੋਈ ਐਕਸ਼ਨ ਦਿੱਤਾ ਜਾਊਗਾ, ਤਾਂ ਕਿ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ ਕਿ ਪੰਜਾਬ ਦੇ ਜੋ 7 ਲੱਖ ਮੁਲਾਜ਼ਮ ਤੇ ਪੈਨਸ਼ਨਰ ਨੇ, ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾ ਸਕੇ। ਮੰਗਾਂ ਸਿੰਪਲ, ਪੇ ਕਮਿਸ਼ਨ ਦੀ ਮੰਗ ਹੈ, ਬਕਾਏ ਦੀ ਮੰਗ ਹੈ, ਡੀਏ ਆ ਜੋ 11% ਹੁਣ ਆਂਢੀਆਂ ਗੁਆਂਢੀਆਂ ਸੂਬਿਆਂ ਨਾਲੋਂ ਪਿੱਛੇ ਹਾਂ ਅਸੀਂ। ਕੇਂਦਰੀ ਸਕੇਲ ਲਾਗੂ ਕੀਤੇ ਹੋਏ ਆ, ਉਹਨਾਂ ਨੂੰ ਰੱਦ ਕਰਾਉਣਾ, 15/1/15 ਦਾ ਪੱਤਰ ਰੱਦ ਕਰਾਉਣਾ, 37 ਕਿਸਮ ਦੇ ਭੱਤੇ, ਏਸੀਪੀ, ਇਹ ਜੋ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣਾ, ਇਹ ਸਾਂਝੀਆਂ ਮੰਗਾਂ ਨੇ। ਤੇ ਜੋ ਜਜ਼ੀਆ ਟੈਕਸ ਕਹਿੰਦੇ ਆ, ਜਿਹਨੂੰ 200 ਰੁਪਿਆ ਡਿਵੈਲਪਮੈਂਟ ਟੈਕਸ ਕੱਟਿਆ ਜਾਂਦਾ ਮੁਲਾਜ਼ਮਾਂ ਪੈਨਸ਼ਨਰਾਂ ਤੋਂ, ਉਸ ਨੂੰ ਬੰਦ ਕਰਾਉਣ ਦੇ ਲਈ ਇਹ ਅੱਗੇ ਸਖਤ ਐਕਸ਼ਨ ਦਿੱਤਾ ਜਾਊਗਾ। Thanks for watching.